ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਅੱਜ ਇੱਕ ਮੈਸੇਜ ਜਿਹੜਾ ਕਿ 15 ਅਗਸਤ ਤੇ ਸਾਡੇ ਦੇਸ਼ ਦੇ ਵੱਡੇ ਵੱਡੇ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਦੇ ਵਾਸਤੇ ਜਿਨ੍ਹਾਂ ਵਿੱਚੋਂ ਇੱਕ ਬੰਤਾ ਸਿੰਘ ਸੰਘੇਵਾਲੀਆ ਸਾਹਿਬ ਹੈ, ਉਹਨਾਂ ਨੇ ਸ਼ਹੀਦੀ ਪਾਈ ਹੈ। 2 ਦਿਨ ਪਹਿਲੇ ਉਹਨਾਂ ਦਾ ਸ਼ਹੀਦੀ ਦਿਵਸ ਮਨਾਇਆ। ਤੇ ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਮੁਬਾਰਕਾਂ ਪਹਿਲੇ 15 ਅਗਸਤ ਦੀਆਂ, ਦੇਸ਼ ਦੀ ਆਜ਼ਾਦੀ ਦੀਆਂ, ਤੇ ਨਾਲ ਹੀ ਆਉਣ ਵਾਲੇ ਜਿਹੜੇ ਬੱਚੇ ਹੈ, ਨਸ਼ਿਆਂ ਤੋਂ ਮੁਕਤ ਹੋਣ ਵਾਸਤੇ ਆਪਾਂ ਯੂਥ ਨੂੰ ਖੇਡਾਂ ਵਾਲੇ ਪਾਸੇ ਤੋਰੀਏ। ਚੌਧਰੀ ਤੇ ਪੂਰਵੀ ਸ਼ਰਮਾ ਤੇ ਮੱਖਣ ਚੌਧਰੀ, ਕੱਲ੍ਹ ਇੱਥੇ ਸਾਡੇ ਮੁੱਲਾਂਪੁਰ ਕੁਸ਼ਤੀ ਦੰਗਲ ਸੀ। ਸਾਡੇ ਪ੍ਰਧਾਨ ਜੀ, ਗੋਲੂ ਜੀ ਪਹਿਲਵਾਨ, ਸਾਡਾ ਗੋਲੂ ਇੱਥੇ ਮੁੱਲਾਂਪੁਰ ਅਖਾੜੇ ਤੋਂ, ਉਹਨਾਂ ਨੇ ਇੱਕ ਬਹੁਤ ਵੱਡੀ ਸਾਡੇ ਇਲਾਕੇ ਦੇ ਵਿੱਚ ਆ ਜਿਹੜੀ ਨਸ਼ਾ ਮੁਕਤ ਹੋਣ ਵਾਸਤੇ ਲਹਿਰ ਫੈਲਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ। ਤੇ ਨਾਲੇ ਆਪਾਂ ਇੱਕ ਸਰਕਾਰ ਨੂੰ ਮੈਸੇਜ ਲਾਣਾ ਚਾਹੁੰਦੇ ਹਾਂ। ਸਾਡੇ ਬਲਾਕ ਮਾਜਰੀ ਦੇ ਵਿੱਚ 33 ਪੰਚਾਇਤਾਂ ਸਰਬਸੰਮਤੀ 'ਚ ਚੁਣੀਆਂ ਗਈਆਂ ਸੀ, ਜਿਹਦੇ ਵਿੱਚ ਸਿਰਫ ਇਹ ਸਾਡੇ ਸਰਦਾਰ ਭਗਵੰਤ ਮਾਨ ਸੀਐਮ ਸਾਹਿਬ ਦਾ ਇੱਕ ਮੈਸੇਜ ਆਇਆ ਸੀ ਵੀ 5 ਲੱਖ ਰੁਪਇਆ ਅਸੀਂ ਗ੍ਰਾਂਟ ਜਿਹੜੀ ਉਹ ਸਰਬਸੰਮਤੀ ਵਾਸਤੇ ਦੇਵਾਂਗੇ। ਉਹਨਾਂ ਨੂੰ ਦੇਖਦਿਆਂ ਹੋਇਆਂ ਸਾਡੇ ਕਾਫੀ ਪਿੰਡਾਂ ਦੇ ਵਿੱਚ ਸਰਬਸੰਮਤੀ ਪੰਚਾਇਤਾਂ ਚੁਣੀਆਂ ਗਈਆਂ। ਅੱਜ 10 ਮਹੀਨੇ ਹੋ ਗਏ ਇਸ ਗੱਲ ਨੂੰ, ਜਿਹੜੀ ਸਰਬਸੰਮਤੀ ਦੀ ਗ੍ਰਾਂਟ ਹੈ ਉਹ ਵੀ ਅਜੇ ਸਾਡੇ ਲੋਕਾਂ ਨੂੰ ਨਹੀਂ ਮਿਲੀ, ਪੰਚਾਇਤਾਂ ਨੂੰ ਨਹੀਂ ਮਿਲੀ। ਮੈਂ ਬੇਨਤੀ ਕਰਦਾ ਵੀ ਵਿਕਾਸ ਕੋਈ ਨਵਾਂ ਜਿਹੜੀ ਸਰਕਾਰ ਦੀ ਮੂਰਤ ਹੋ ਸਕੇ, ਇੱਕ ਜਿਹੜੀ ਸਰਬਸੰਮਤੀ ਦੀ ਗ੍ਰਾਂਟ ਹੈ ਜੇ ਉਹ ਦਿੱਤੀ ਜਾਊਗੀ ਤਾਂ ਸਾਡੇ ਖਰੜ ਹਲਕੇ ਦਾ, ਸਾਡੇ ਇਲਾਕੇ ਦਾ, ਬਲਾਕ ਮਾਜਰੀ ਦਾ, ਨਿਊ ਚੰਡੀਗੜ੍ਹ ਦਾ ਤੇ ਜਿਹੜੀ ਵਿਕਾਸ ਦੀ ਸ਼ੁਰੂਆਤ ਕੀਤੀ ਜਾ ਸਕੇ। ਉਹ 5 ਲੱਖ ਰੁਪਇਆ ਆਪਣਾ ਹੱਕ ਮੰਨਦੇ ਹਾਂ ਆਪਾਂ, ਕਿਉਂਕਿ ਸਰਬਸੰਮਤੀ ਦੇ ਵਿੱਚ ਅਸੀਂ ਪੰਚਾਇਤਾਂ ਬਣਾਈਆਂ। ਮੇਰਾ ਪਿੰਡ ਮਾਜਰੀਆਂ, ਉਹਦੇ 'ਚ ਅਸੀਂ ਚਾਰ ਪੰਚਾਇਤਾਂ ਸਰਬਸੰਮਤੀ ਬਣਾਈਆਂ। ਸਿਰਫ ਭਗਵੰਤ ਮਾਨ ਸਾਹਿਬ ਦੀ ਇੱਕ ਲਫ਼ਜ਼ ਤੇ ਵੀ ਜਿਹੜੀ ਆ ਗ੍ਰਾਂਟ ਹੈ 5 ਲੱਖ ਰੁਪਏ ਦੀ, ਸਰਬਸੰਮਤੀ ਵਾਲੀ ਪੰਚਾਇਤਾਂ ਨੂੰ ਦਿੱਤੀ ਜਾਊਗੀ। ਤੇ ਮੈਂ ਜ਼ਿਆਦਾ ਕੁਝ ਨਾ ਕਹਿੰਦਿਆਂ ਹੋਇਆਂ ਤੇ ਇਲਾਕੇ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਵੀ ਇਹੀ ਮੈਸੇਜ ਦਿੰਦਾ ਵੀ ਇੱਕ ਗ੍ਰਾਂਟ ਬਾਰੇ ਜਿਹੜੀ ਸਰਬਸੰਮਤੀ ਵਾਲੀ ਹੈ, ਪਲੱਸ ਜਿਹੜੀ ਖੇਡਾਂ ਦਾ ਮਾਹੌਲ ਹੈ, ਜਿਹਦੇ ਵਿੱਚ ਅਸੀਂ ਨਸ਼ੇ ਤੋਂ ਮੁਕਤ ਹੋ ਸਕਦੇ ਹਾਂ, ਉਹ ਖੇਡਾਂ ਦਾ ਮਾਹੌਲ ਹੈ। ਜਿੱਦਾਂ ਕੱਲ੍ਹ ਸਾਡੇ ਇੱਥੇ ਕੁਸ਼ਤੀ ਦੰਗਲ ਸੀ, ਉਹਦੇ 'ਚ ਅਸੀਂ ਬੱਚਿਆਂ ਨੂੰ ਸਨਮਾਨਿਤ ਕਰਿਆ ਤੇ ਆਹ ਮੈਸੇਜ ਲਾਣਾ ਚਾਹੁੰਦਾ। ਸਤਿ ਸ਼੍ਰੀ ਅਕਾਲ।